ਅੱਜ ਉਹ ਸਾਹਮਣੇ ਲੱਗਾ ਕੁੱਦੂ, ਤੇ ਉੱਥੇ ਜਾ ਕੇ ਮਿਲ ਕੇ ਆਉਨੇ ਆਂ ਇਹਨੂੰ। ਲਓ ਜੀ, ਪਹੁੰਚ ਗਏ ਕੁੱਦੂ ਕੋਲ। ਮੂੰਹ ਕਿੱਦਾਂ ਬੰਨ੍ਹਣ ਡਿਆ। ਕਹਿੰਦਾ ਵੀਡੀਓ ਨਹੀਂ ਬਣਾਉਣੀ ਅੱਜ ਤੋਂ ਬਾਅਦ ਤੇਰੇ ਨਾਲ, ਕਹਿੰਦਾ। ਆਹ ਵੇ ਢਿੱਲੇ ਢਿੱਲੇ ਖਾਦ ਦੇ ਓਏ। ਇਹ ਗੱਲ ਮੂੰਹ ਬੰਦਾ ਦੱਸ ਇੱਧਰ।
ਡਰ ਆਉਂਦਾ ਭਰਾ ਤੇਰੇ ਕੋਲ, ਤੂੰ ਤੇ ਵੀਡੀਓ ਭੈਣ ਚ ਛੱਡੀ ਨਹੀਂ ਕੋਈ। ਇਹ ਬੰਦਾ ਹੁਣ ਪੱਕਾ ਰੱਖ ਲਿਆ ਵਾ।
ਇਹ ਮਗਰੇ ਰਹਿਣਾ ਪੱਕਾ ਹੁਣ।
ਰਹੂਗਾ ਹੁਣ। ਇਹ ਬੀ ਕਿੱਥੇ ਟਿਕਾਣੇ ਕਿਤੇ ਆ? ਇਹ ਤਰੇਲ ਨਾਲ ਪੁੰਗਰ ਦੇਣਾ।
ਬੀ ਕਿੰਨਾ ਕਿੱਥੇ ਕਰਿਆ? ਆਹ ਵੇਖੋ ਜੀ ਬੀ। ਠੀਕ ਆ ਫਿਰ, ਓਕੇ ਬਾਏ। ਅੱਜ ਉਹ ਸਾਹਮਣੇ ਲੱਗਾ ਕੁੱਦੂ, ਤੇ ਉੱਥੇ ਜਾ ਕੇ ਮਿਲ ਕੇ ਆਉਨੇ ਆਂ ਇਹਨੂੰ। ਤੇ ਕਹਿੰਦਾ ਵੀ ਮੇਰੀ ਵੀਡੀਓ ਨਾ ਬਣਾਇਆ ਕਰ, ਮੈਨੂੰ ਮਸ਼ਹੂਰ ਬੜਾ ਕਰਤਾ ਤੂੰ, ਇੰਨਾ ਤਾਂ ਮਸ਼ਹੂਰ ਤੂੰ ਆਪ ਨਹੀਂ ਹੈਗਾ ਜਿੰਨਾ ਮਸ਼ਹੂਰ ਮੈਨੂੰ ਕਰੀ ਜਾਣ ਡਿਆ ਵਾ। ਬਾਕੀ ਜਾ ਕੇ ਮਿਲ ਕੇ ਆਉਨੇ ਇਹਨੂੰ। ਫੋਨ ਲਾਉਨੇ ਭਲਾ ਫੋਨ ਚੁੱਕਦਾ। ਫੋਨ ਨਹੀਂ ਸੁਣਨ ਡਿਆ, ਇਹਨੂੰ ਫੋਨ ਲਾ ਕੇ ਵੇਖਣ ਡਏ ਆ। ਟਰੈਕਟਰ ਦੀ ਆਵਾਜ਼ ਜ਼ਿਆਦਾ ਆ ਤੇ ਫੋਨ ਇਹਨੂੰ ਸੁਣਦੀ ਨਹੀਂ ਪਈ ਬੈਲ। ਉੱਥੇ ਜਾ ਕੇ ਮਿਲਦੇ ਆ ਇਹਨੂੰ, ਨਾਲੇ ਕਰਦੇ ਆ ਇਹਦੇ ਨਾਲ ਗੱਲ ਜਾ ਕੇ ਉੱਥੇ। ਮਗਰ ਇਹਨੇ ਬੰਦਾ ਬਿਠਾ ਲਿਆ ਪੱਕਾ, ਧਿਆਨ ਰੱਖਣ ਵਾਸਤੇ ਕਿ ਪੈਪਾਂ ਨਾ ਬੰਦ ਹੋਣ। ਜਾ ਕੇ ਵੇਖਦੇ ਆ ਕੀ ਕਰਨ ਡਿਆ ਹੁਣ ਇਹ। ਚਲੋ ਚੱਲਦੇ ਆ ਫਿਰ ਕੁੱਦੂ ਕੋਲੋਂ ਸਾਹਮਣੇ, ਉੱਥੇ ਜਾ ਕੇ ਵੇਖਦੇ ਆ ਕਿਹੜਾ ਉੱਥੇ ਕਾਰਾ ਕਰਨ ਡਿਆ ਆ, ਕਿਹੜੀ ਗੋਲੀ ਬਣਾ ਕੇ ਦੇਣ ਡਿਆ ਕਿਸੇ ਨੂੰ। ਲਓ ਜੀ, ਪਹੁੰਚ ਗਏ ਕੁੱਦੂ ਕੋਲ। ਲਓ ਜੀ, ਮਿਲਾਉਨੇ ਹੁਣ ਤੁਹਾਨੂੰ ਕੁੱਦੂ ਨਾਲ, ਹੋ ਗਿਆ ਵਿਹਲਾ। ਕਿੱਦਾਂ ਉਸਤਾਦ ਜੀ, ਠੀਕ ਠਾਕ ਜੀ?
ਵਧੀਆ, ਵਧੀਆ।
ਕਿੱਥੇ ਰਹਿੰਦੇ ਅੱਜ ਕੱਲ੍ਹ? ਦਿਖਦੇ ਨਹੀਂ, ਕਦੀ ਆਏ ਨਹੀਂ ਗੁਰਦੁਆਰਾ ਸਾਹਿਬ ਹੁਣ। ਮੂੰਹ ਕਿੱਦਾਂ ਬੰਨ੍ਹਣ ਡਿਆ। ਕਹਿੰਦਾ ਵੀਡੀਓ ਨਹੀਂ ਬਣਾਉਣੀ ਅੱਜ ਤੋਂ ਬਾਅਦ ਤੇਰੇ ਨਾਲ, ਕਹਿੰਦਾ। ਤਾਂ ਹੀ ਮੂੰਹ ਬੰਨ੍ਹ ਲਿਆ ਇਹਨੇ। ਦੱਸ, ਲੋਕਾਂ ਨੂੰ ਕਿਹੜਾ ਪਤਾ ਨਹੀਂ ਲੱਗਣਾ ਵੀ ਇਹ ਗੋਲੀ ਦੇਣ ਲਈ ਮੈਨੂੰ ਪਤਾ
ਏ। ਹਾਂ ਯਾਰ, ਨਹੀਂ ਪਤਾ ਲੱਗਣਾ ਕਿਸੇ ਨੂੰ ਕੌਣ ਵਾ।
ਤੇ ਸਾਰਿਆਂ ਨੂੰ ਪਤਾ ਕੌਣ ਵਾ, ਗੋਲੀ ਆ ਗੋਲੀ। ਕਿਹੜੀਆਂ ਪੈਪਾਂ ਬਦਲੀਆਂ, ਦੱਸ ਮੈਨੂੰ, ਆਹ ਕਿਹਨਾਂ ਪੈਪਾਂ ਬਦਲੀਆਂ?
ਨਵੀਆਂ ਸਾਰੀਆਂ।
ਕਿਹੜੀਆਂ ਨਵੀਆਂ? ਵਿਖਾ। ਇਹ ਤੇ ਉਹੀ ਪੈਪਾਂ ਪਹਿਲੀਆਂ ਹੋਣੀਆਂ ਸਾਰੀਆਂ ਈ।
ਧਾਗੇ ਬੰਨ੍ਹੇ ਆ ਵੇ।
ਬੱਲੇ, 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 ਇਹ ਤਾਂ ਪਹਿਲਾਂ ਨੂੰ ਵੀ ਗਈਆਂ ਵਾ।
ਪਹਿਲਾਂ ਨੂੰ ਕੀ ਗਈਆਂ, ਮਾਲ ਕਿਰਦਾ ਪੂਰਾ।
ਤੇ ਤੂੰ ਕਹਿੰਦਾ ਨਵੀਆਂ ਲਿਆਂਦੀਆਂ, ਕਿੱਥੇ ਨਵੀਆਂ?
ਨਵੀਆਂ ਲਿਆਉਨੇ ਆ, ਹੁਣ ਸੀਜ਼ਨ ਲੰਘ ਗਿਆ ਅਗਲੇ।
ਸੀਜ਼ਨ ਲੰਘ ਗਿਆ। ਤੂੰ ਬੱਗੂ ਤੇ ਏਦਾਂ ਕੇਰ ਆਇਆ, ਮੈਨੂੰ ਲੱਗਦਾ ਕਾਰਾ ਕਾਰਾ ਉੱਥੇ।
ਨਹੀਂ, ਬੱਗੂ ਤੇ ਪੂਰਾ ਐਂ ਕਿਰਿਆ ਮਾਲ।
ਲੈ, ਸਵੇਰੇ ਸਵੇਰੇ ਪਹਿਲਾਂ ਕਿੱਦਾਂ ਕਿਰ ਜੂਗਾ?
ਮੈਂ ਤੈਨੂੰ ਫੋਨ ਲਾਉਣ ਡਿਆ, ਫੋਨ ਨੀ ਚੁੱਕਣ ਡਿਆ।
ਕੀ ਦੱਸ, ਕੀ ਕਹਿਣਾ ਵਾ?
ਆਹ ਉੱਥੇ ਖਲੋਤਾ ਸੀ ਸਾਹਮਣੇ, ਮੈਂ ਤੈਨੂੰ ਆਵਾਜ਼ ਮਾਰਨ ਡਿਆ, ਤੂੰ ਵੇਖਣ ਨਹੀਂ ਡਿਆ।
ਪਤਾ ਟਰੈਕਟਰ ਤੇ ਕੀ ਪਤਾ?
ਆਹ ਓਏ ਉਧਰ ਮੈਂ ਤੈਨੂੰ ਆਵਾਜ਼ਾਂ ਮਾਰਨ ਡਿਆ ਸਿੱਧਾ ਵੀ ਇੱਧਰ ਨੂੰ ਵੇਖੂਗਾ।
ਮੈਨੂੰ ਨਹੀਂ ਫਿਰ ਪਤਾ ਲੱਗਾ।
ਫੋਨ ਤੂੰ ਕਰਨ ਤੇ ਡਿਆ ਖਲੋ ਕੇ, ਉਹ ਤੈਨੂੰ ਡਿਆ ਫੋਨ ਲਾਉਣ ਮੈਂ। ਕਿਹਨੂੰ ਡਿਆ ਕਰਨ ਖਲੋ ਕੇ?
ਉਹ ਤੇ ਪ੍ਰਾਹੁਣੇ ਆਏ ਸੀ।
ਅੱਛਾ।
ਗੱਡੀ ਲਾਉਣੀ ਸੀ ਤੇ ਉਹ ਹੋਰ ਤੇ ਫਿਰ ਮੈਂ ਲਾ ਲਾ।
ਠੀਕ ਆ। ਆਹ ਵੇ ਢਿੱਲੇ ਢਿੱਲੇ ਖਾਦ ਦੇ ਓਏ।
ਆਈ ਤੇਰੀ ਮਿਸ ਕਾਲ ਤੇ।
ਮੈਂ ਤੈਨੂੰ ਲਾਉਣ ਡਿਆ ਫੋਨ, ਮੈਂ ਕਿਹਾ ਚੱਲ ਇਹਨੂੰ ਕਹਿਣਾ ਹੱਥ ਖੜਾ ਕਰ ਇੱਧਰ ਨੂੰ, ਤੂੰ ਵੇਂਹਦਾ ਹੀ ਨਹੀਂ।
ਹੱਥ ਵੀਡੀਓ।
ਲਓ ਜੀ, ਵੇਖੋ ਜੀ ਮੂੰਹ ਕਿੱਦਾਂ ਬੱਧਾ ਇਹਨੇ। ਕਰੋ ਕਮੈਂਟ, ਦੱਸੋ ਇਹਨੂੰ ਮੂੰਹ ਕਿਉਂ ਬੰਨ੍ਹਦਾ, ਇਹਨੂੰ ਪੁੱਛੋ ਇਹਨੂੰ ਕਿਹੜੀ ਗੱਲ ਮੂੰਹ ਬੰਨ੍ਹਦਾ, ਦੱਸ ਇੱਧਰ।
ਡਰ ਆਉਂਦਾ ਭਰਾ ਤੇਰੇ ਕੋਲ, ਤੂੰ ਤੇ ਵੀਡੀਓ ਭੈਣ ਚ ਛੱਡੀ ਨਹੀਂ ਕੋਈ। ਪੈਸੇ ਤੂੰ ਕਮਾਈ ਜਾਨਾ, ਵੀਡੀਓ ਮੇਰੀ ਬਣਾ ਬਣਾ।
ਪੈਸਾ ਮੈਨੂੰ ਕਿੱਥੇ ਆਉਂਦਾ ਕੋਈ? ਮੈਨੂੰ ਕੋਈ ਪੈਸਾ ਨਹੀਂ ਆਉਂਦਾ, ਚੈੱਕ ਕਰ ਲਈਂ ਭਾਵੇਂ।
ਹਾਂ।
ਤੇ ਇੱਧਰ ਗੱਲ ਕਰ, ਮੂੰਹ ਤੋਂ ਲਾਹ ਸਹੀ ਕੱਪੜਾ ਮਾੜਾ ਜਿਹਾ, ਲੋਕੀ ਵੇਖਣ ਤੈਨੂੰ ਕੰਮ ਕਰਦੇ ਨੂੰ।
ਲਾਹ ਮੂੰਹ ਤੋਂ ਕੱਪੜਾ।
ਇਹ ਨਹੀਂ ਲਾਹੁੰਦਾ ਹੁਣ ਮੂੰਹ ਤੋਂ ਕੱਪੜਾ ਜੀ। ਇਹ ਕਹਿੰਦਾ ਮੇਰੇ ਹੱਥ ਖੜੇ ਆ, ਹੁਣ ਨਹੀਂ ਵੀਡੀਓ ਬਣਾਉਣੀ।
ਪਤਾ ਕਿਹੜੇ ਕਰਨੇ ਆ? ਕਿੱਥੇ?
ये अपना पैली के बगल में 2-2 किला है ना,
ਹਾਂ। उसमें। ਪਤਾ ਨਾ ਤੈਨੂੰ?
ਦਵਾਈ ਪਹਿਲਾਂ ਲਾਤੀ ਆ?
ਦਵਾਈ ਸਾਰੇ ਬੀਜ ਨੂੰ ਲਾਈ।
ਥੱਲੇ ਵਿਛਾ ਕੇ ਸੁੱਟ ਦੇਣਾ ਥੱਲੇ। ਉਦੋਂ ਕਿੰਨੇ ਕਿੱਲੇ? 55 ਇੱਥੇ?
55 ਕਿੱਲੇ।
55 ਬੀਜਣੇ ਹੁਣ ਸਾਰੇ?
55 ਕਰ ਦੇਣੇ।
ਚਲੋ ਲਗਾਤਾਰ ਹੀ ਕੰਮ। ਚੱਲਣ ਦੇ ਡਾਇਆ ਬੰਦ, ਬੀ ਬੰਦ ਵਿੱਚ ਹੀ ਕਿਤੇ ਮੁੱਕਣ ਤੇ ਚੱਲਣ ਦੇ, ਏਦਾਂ ਹੀ ਬੀਜੀ ਜਾਈਂ। ਬੰਦਾ ਰੱਖਿਆ ਹੋਇਆ ਤਾਂ ਸਪੈਸ਼ਲ ਨਾਲ ਹੁਣ ਇਹ ਮਗਰੇ ਬੈਠਾ ਰਹਿੰਦਾ ਚੜ੍ਹ ਕੇ।
ਇਹ ਬੰਦਾ ਹੁਣ ਪੱਕਾ ਰੱਖ ਲਿਆ ਵਾ।
ਇਹ ਮਗਰੇ ਰਹਿਣਾ ਪੱਕਾ ਹੁਣ।
ਰਹੂਗਾ ਹੁਣ।
ਪਾਨਾ ਪੂਨਾ ਸਾਰਾ ਇਹਨੇ ਫੇਰਨਾ ਹੁਣ, ਕਿ ਨਹੀਂ?
ਸਭ ਕੁਝ ਇਹਨੇ।
ਪਾਨਾ ਸਾਰਾ ਇਹਦੇ ਦੁਆਲੇ ਹੁਣ। ਫੜਾਇਆ ਪਾਨਾ ਇਹਨੂੰ ਕਿ ਨਹੀਂ?
ਪਾਨਾ ਪੱਕਾ ਇਹਦੇ ਹੱਥ ਚ। ਨਟ ਬੋਲਟ ਜੋ ਢਿੱਲਾ ਕੱਸਣਾ ਇਹਨੇ, ਫੋਰਮੈਨ ਬਣਾਉਣਾ।
ਪੈਪ ਨਹੀਂ ਕੋਈ ਬੰਦ ਹੋਣ ਦੇਣੀ ਇਹਨੇ।
ਹਨਾ ਓਏ? ਪੈਪ ਨਹੀਂ ਕੋਈ ਬੰਦ ਹੋਣ ਦੇਣੀ।
ਮੈਨੂੰ ਪਤਾ ਹੈ ਮੈਨੂੰ।
ਆਹੋ।
ਪਤਾ, ਪਤਾ ਉਹਨੂੰ ਸਾਰਾ।
ਵੀ ਨਹੀਂ ਘੱਟ ਹੋਣ ਦੇਣਾ।
ਜਾਚ ਦੱਸਤੀ ਸਾਰੀ ਤੂੰ ਇਹਨੂੰ ਹੁਣ। ਦੱਸਤਾ ਸਾਰਾ ਕੁਝ ਤੈਨੂੰ ਇਹਨੇ?
हाँ जी।
बता दिया ਸਾਰਾ ਕੁਝ?
हाँ, सारा कुछ ਦੱਸ दिया।
ਠੀਕ ਹੈ, ਠੀਕ ਹੈ। ਹੁੰਦੀ ਪਾਈਪ ਬੰਦ ਕਿ ਨਹੀਂ?
नहीं होती है।
ਹੋਣ ਦਿੰਦਾ ਹੀ ਨਹੀਂ ਲੱਗਦਾ ਹੁਣ ਮੈਨੂੰ। ਸਾਡੇ ਉੱਥੇ ਵਕਤ ਪਾਉਣਾ ਸੀ ਇਹਨੇ।
ਹੁਣ ਨਾ ਹੋਈ। ਇਹ ਕਿੱਥੋਂ ਵੀਡੀਓ ਬਣਾਉਣ ਆਇਆ, ਵੇਖ ਲਾ। ਵੀਡੀਓ ਦਾ ਇਹਨੂੰ ਚਾਅ ਹੀ ਆ ਬਸ।
ਆ ਤੁਹਾਨੂੰ ਪੈਲੀ ਵਿਖਾਉਂਦੇ ਜਿਹਦੇ ਵਿੱਚ ਇਹ ਬੀਜਣ ਡਿਆ ਸੀ ਕਣਕ। ਇਹ ਚ ਦੱਸਿਆ ਹੋ ਜਾਊਗੀ ਕਣਕ। ਆਹ ਬੀਜ ਕੇ ਗਿਆ ਜੇ, ਵੇਖਿਓ।
ਆ ਪਰਾਲ ਵੇਖੋ, ਸਫਾਈ ਵੇਖੋ ਨਾਲੇ।
ਇਸ ਤਰ੍ਹਾਂ ਨਾ।
ਇੰਨੀ ਸਫਾਈ ਆਈ ਆ।
ਅੱਗ ਨਹੀਂ ਨਾ ਲਾਈ।
ਅੱਗ ਲਾਈ ਹੋਵੇ ਨਾ ਲਾਈ ਹੋਵੇ, ਇਹ ਤਾਂ ਵੱਤਰੀਆਂ ਨਹੀਂ ਆ ਤਾਂ ਫੇਰ ਹੋਣਾ ਕੀ ਆ?
ਆਹ ਵੇਖ ਬੀ ਕਿੱਥੇ ਟਿਕਾਣੇ ਕਿਤੇ ਆ। ਇਹ ਤਰੇਲ ਨਾਲ ਪੁੰਗਰ ਜਾਣਾ।
ਬੀ ਕਿੰਨਾ ਕਿੱਥੇ ਕਰਿਆ। ਆਹ ਵੇਖੋ ਜੀ ਬੀ, ਇਹ ਕੋਈ ਮਿੱਟੀ 'ਚ ਨਹੀਂ, ਇਹ ਪਰਾਲੀ ਦੇ ਉੱਤੇ ਪਿਆ, ਵੇਖ ਲਓ।
ਇਹ ਇਸ ਤਰ੍ਹਾਂ ਉਂਗਰ ਜਾਣਾ।
ਇਹ ਉੱਗ ਜਾਣਾ।
ਇਸ ਤਰ੍ਹਾਂ ਉੱਗ ਜਾਣਾ, ਵੇਖੀਂ।
ਇਹਨੂੰ ਕਾਹਦੇ ਨਾਲ ਸਲਾਬ ਲੱਗਣੀ ਇਹਨੂੰ?
ਸੜਕ ਤੇ ਸੁੱਟਦੇ ਜਾਂ ਛੱਟਾ ਮਾਰਦੇ ਵੇਖ ਲਈਂ, ਉਸ ਤਰ੍ਹਾਂ ਹੀ ਉੱਗ ਜਾਣਾ।
ਆਹ ਵੱਤਰ ਤੇ ਵਿਖਾ, ਆਹ ਵੱਤਰ।
ਵੱਤਰ ਥੋੜਾ ਵਾ ਮਾਮਾ, ਹੁਣ ਸੁੱਕ ਗਈ ਤੂੰ।
ਸੁੱਕ ਗਈ ਉੱਤੋਂ। ਆਹ ਵੱਤਰ ਵੇਖੋ ਜੀ, ਇਹ ਚ ਸੁੱਟਣ ਡਿਆ ਕਣਕ। ਉੱਗ ਜੂਗੀ ਤੁਹਾਡੇ ਹਿਸਾਬ ਨਾਲ? ਦੱਸੋ ਕਮੈਂਟ ਕਰਕੇ ਵੀ ਉੱਗੂਗੀ ਇਹਦੀ ਕਣਕ ਕਿ ਨਹੀਂ ਉੱਗੂਗੀ।
ਆ ਫਿਰ।
ਚੱਲ ਠੀਕ ਆ ਫਿਰ, ਬੀਜ ਤੂੰ ਕਣਕ। ਖਾ ਘਟਾ, ਮੈਂ ਚੱਲਿਆ ਹੁਣ।
ਮਜ਼ਾਕ ਦੇ ਵਾਜੇ।
ਆਉਣਾ ਅੱਜ ਗੁਰਦੁਆਰੇ ਕਿ ਨਹੀਂ?
ਆਉਣਾ ਅੱਜ।
ਚੱਲ ਆ ਜੀਂ ਫਿਰ, ਮੈਂ ਮੁਸ਼ਕਲ ਹੀ ਲੱਗਦਾ ਤੇਰਾ 4 ਕਿੱਲੇ ਬੀਜਣੇ ਨੂੰ।
ਆਉਣਾ, ਆਉਣਾ।
ਹਾਂ।
ਚਲੋ ਗਾੜੀ ਗਾੜੀ ਹੋ ਦੱਸ।
ਲਓ ਜੀ, ਘੁੱਦੂ ਚੱਲਿਆ ਜੀ ਹੁਣ ਆਪਣੇ ਕਣਕ ਬੀਜਣ ਤੇ ਆਪਾਂ ਵੀ ਚੱਲੀਏ ਘਰ ਨੂੰ। ਚੱਲ ਠੀਕ ਆ ਫਿਰ, ਓਕੇ ਬਾਏ।